ਜਿਹੜਾ ਸ਼ੇਰ ਹੁੰਦਾ ਨਾ, ਇਹ ਆਪਣੇ ਆਪ ਅਖਰੋਟ ਵਾਂਗੂੰ ਹੁੰਦਾ। ਇਹਨੂੰ ਜਦੋਂ ਅਸੀਂ ਤੋੜਦੇ ਆਂ ਤੇ ਫੇਰ ਇਹਦੇ ਅੰਦਰੋਂ ਰਮਜ਼ ਦੀ ਗਿਰੀ ਨਿਕਲਦੀ ਆ। ਇਸ ਕਰਕੇ ਅਸੀਂ ਆਪਣੀ ਸੰਗਲੀ ਜਿਹੜੀ ਆ, ਉਹ ਦੂਜੇ ਦੇ ਪੈਰਾਂ 'ਚ ਨਹੀਂ ਪਾ ਸਕਦੇ ਵੀ ਸਾਨੂੰ ਜ਼ਿਆਦਾ ਪਤਾ, ਕਿਉਂਕਿ ਸਮਾਂ ਬਦਲਦਾ, ਇੱਕ ਸਾਰ ਰਹਿੰਦਾ ਨਹੀਂ ਤੇ ਬਹੁਤ ਕੁਝ ਬਦਲ ਜਾਂਦਾ। ਇੱਕ ਕਾਹਲੀ ਆ, ਇੱਕ ਦੌੜ ਆ, ਸਾਡੇ ਕੋਲ ਇੱਕ ਪਲ ਦਾ ਵੀ ਸਕੂਨ ਨਹੀਂ। ਸਤਿ ਸ੍ਰੀ ਅਕਾਲ ਦੋਸਤੋ, ਸਵੇਰ ਦਾ ਸਮਾਂ, ਸਵੇਰ ਦੀ ਪਿਆਰੀ ਜਿਹੀ ਖੂਬਸੂਰਤ ਸੁਬਹ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਤੁਸੀਂ ਵਸਦੇ ਜੇ, ਪਰਮਾਤਮਾ ਅੱਗੇ ਦੁਆ ਕਰਦਾ, ਖੁਸ਼ ਰਹੋ, ਆਬਾਦ ਰਹੋ। ਦੋ ਘੜੀਆਂ ਜਿੱਥੇ ਮੈਂ ਐਕਸਰਸਾਈਜ਼ ਨੂੰ ਰੋਕ ਕੇ ਸਾਹ ਲੈਣਾ ਸੀ, ਉੱਥੇ ਮੈਂ ਚਲੋ ਤੁਹਾਡੇ ਨਾਲ ਗੱਲਬਾਤ ਵੀ ਕਰ ਲੈਂਦੇ ਆਂ। ਦੋਸਤੋ, ਕਿਤੇ ਗੱਲ ਚੱਲ ਰਹੀ ਸੀ ਇੰਗਲਿਸ਼ ਦੀ ਤੇ ਪੰਜਾਬੀ ਦੀ, ਤੇ ਕਿਸੇ ਨੇ ਪੁੱਛਿਆ ਵੀ ਇੱਕ ਪਾਥੀ ਨੂੰ ਕੀ ਕਹਿੰਦੇ ਆ? ਉਹ ਕਹਿੰਦੇ ਇੱਕ ਪਾਥੀ ਨੂੰ ਪਾਥੀ ਕਹਿੰਦੇ ਆ, ਤੇ ਦੋ ਪਾਥੀਆਂ ਨੂੰ ਪਾਥੀਆਂ ਕਹਿ ਦਿੰਦੇ ਆ, ਦੋ ਪਾਥੀਆਂ ਕਹਿ ਲਾਂਗੇ। ਤੇ ਇੰਗਲਿਸ਼ 'ਚ ਕਿਸੇ ਨੇ ਪੁੱਛਿਆ ਵੀ ਇੱਕ ਕੁੱਤੇ ਨੂੰ ਕੀ ਕਹਿੰਦੇ ਆ? ਕਹਿੰਦੇ ਡੌਗ। ਤੇ ਉਹ ਆਂਹਦਾ ਵੀ ਜੇ 20-25 ਕੁੱਤੇ ਹੋਣ ਤੇ ਫਿਰ ਕੀ ਕਹਾਂਗੇ? ਤੇ ਉਹ ਕਹਿੰਦਾ ਉਹਨੂੰ ਡੌਗਸ ਕਹਿ ਦਿਆਂਗੇ। ਤੇ ਉਹ ਕਹਿੰਦਾ ਜੇ ਤੁਹਾਡੇ ਇੱਕ ਕੁੱਤਾ ਹੋਵੇ ਤੇ ਉਹਨੂੰ ਕੀ ਕਹੋਗੇ? ਆਂਹਦੇ ਇੱਕ ਕੁੱਤਾ। ਤੇ ਆਂਹਦਾ ਜੇ 20-25 ਕੁੱਤੇ ਤੁਹਾਡੇ ਹੋਣ ਤੇ? ਉਹ ਆਂਹਦਾ ਫਿਰ ਤੇ ਇੱਕੋ ਹੀ ਸ਼ਬਦ ਇਹਨਾਂ ਤੇ ਵੱਜਦਾ, ਕਤੀੜ। ਤੇ ਦੋਸਤੋ, ਇਹ ਕਤੀੜ ਇੰਨੀ ਹੋ ਗਈ ਨਹਿਰ ਦੇ ਉੱਤੇ, ਕਿਉਂਕਿ ਕੁਝ ਗਲਤੀਆਂ ਸਾਡੀਆਂ ਵੀ ਆ। ਜਿਹੜੀ ਅੱਡਾ ਰੋੜੀ ਪਿੰਡਾਂ ਦੇ ਵਿੱਚ ਬਣਾਈਆਂ ਗਈਆਂ ਸੀ, ਉਹ ਪਿੰਡ ਵਧਣ ਦੇ ਨਾਲ ਪਿੰਡਾਂ ਦੇ ਨੇੜੇ ਆ ਗਈਆਂ। ਤੇ ਕੁਝ ਪਿੰਡਾਂ ਦੇ ਵਿੱਚ ਜਿਹੜੇ ਆ ਆਪਸੀ ਸਿਆਸੀ ਮਸਲਿਆਂ ਨੂੰ ਲੈ ਕੇ ਖਿੱਚੋਤਾਣ ਆ, ਉਹਨਾਂ ਕਰਕੇ ਇਹ ਅੱਡਾ ਰੋੜੀਆਂ ਲਗਭਗ ਬੰਦ ਹੀ ਹੋਈਆਂ ਪਈਆਂ। ਤੇ ਲੋਕ ਕੀ ਕਰਦੇ ਆ ਕਿ ਜਿਹੜੀ ਨਹਿਰ ਦੀ ਖੂਬਸੂਰਤ ਜਗ੍ਹਾ ਵਾ, ਜਿੱਥੇ ਸਵੇਰੇ ਹੀ ਮੈਂ ਸੈਰ ਨੂੰ ਆਉਣਾ, ਜੋ ਕੱਟਾ ਵੱਛਾ ਮਰਦਾ, ਉਹ ਇੱਥੇ ਨਹਿਰ ਦੇ ਪੁਲ ਤੇ ਸੁੱਟ ਜਾਂਦੇ ਥੋੜ੍ਹਾ ਜਿਹਾ ਦੂਰ ਕਰਕੇ। ਤੇ ਸੌਆਂ ਦੇ ਹਿਸਾਬ ਨਾਲ ਜਿਹੜੇ ਕੁੱਤੇ ਆ, ਉਹ ਆ ਕੇ ਤੇ ਆਪਦਾ ਉਹਨਾਂ ਦੇ ਪੇਟ ਭਰਨਾ ਹੀ ਆ, ਉਹ ਲੱਗੇ ਰਹਿੰਦੇ ਆ, ਕਿਉਂਕਿ ਉਹ ਜਿਹੜੀਆਂ ਕਿਸੇ ਟਾਈਮ ਐਨਵਾਇਰਮੈਂਟ ਨੂੰ ਸਾਫ਼ ਕਰਦੀਆਂ ਸੀ ਗਲਿੰਜਾਂ, ਜਿਹਨਾਂ ਨੂੰ ਅਸੀਂ ਇੱਲਾਂ ਵੀ ਕਹਿੰਦੇ ਸੀ ਵੱਡੀਆਂ, ਉਹ ਤੇ ਖਤਮ ਹੋ ਗਈਆਂ। ਉਹਦਾ ਕਾਰਨ ਕੀ ਸੀ, ਉਹ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ। ਕੋਈ ਕਹਿੰਦਾ ਟੀਕੇ ਲੱਗੇ ਸੀ ਉਹਨਾਂ ਨੂੰ, ਡੰਗਰਾਂ ਨੂੰ ਲੱਗਦੇ ਸੀ ਤਾਂ, ਕੋਈ ਕਹਿੰਦਾ ਕੁਝ, ਕੋਈ ਕਹਿੰਦਾ ਕੁਝ, ਪਰ ਉਹ ਖਤਮ ਹੋ ਗਈਆਂ। ਉਹਦੀ ਜਗ੍ਹਾ ਕੁੱਤਿਆਂ ਨੇ ਲੈ ਲਈ। ਔਰ ਇਹ ਕੁੱਤੇ ਇੰਨੇ ਭਿਆਨਕ ਨੇ ਕਿ ਸੱਚੀ ਪੁੱਛੋ ਤੇ ਨਹਿਰ ਦੇ ਉੱਤੇ ਬਹਿਣ ਨੂੰ ਦਿਲ ਵੀ ਨਹੀਂ ਕਰਦਾ। ਜਿਸ ਨਹਿਰ ਦੇ ਉੱਤੇ ਮੈਂ ਸਾਲਾਂ ਬੱਧੀ ਸੈਰ ਕਰਦਾ ਰਿਹਾ, ਅੱਜ ਉਸ ਨਹਿਰ ਦੇ ਉੱਤੇ ਆਉਣ ਤੋਂ ਡਰ ਲੱਗਦਾ। ਔਰ ਉਹਦੀ ਖੂਬਸੂਰਤੀ ਹੈ ਜਿਹੜੀ ਨਹਿਰ ਦੀ, ਉਹਨੂੰ ਅਸੀਂ ਵਿਗਾੜ ਰਹੇ ਹਾਂ।
ایہہ وی ہن انھے اگاڑی رونا اکھیاں دا کھو، کیہنوں کہوے کہ توں آہ کم کر۔ سارے ای سیانے آ دوستو۔ جتھے میں بیٹھا، ایتھے میرے لاگے وی تسیں کتے بھونکدے سنے ہونے، ہن تھوڑے جیہے دور چلے گئے۔ کافی رونق ایہناں لائی آ، پر خدا خیر ای کرے، جے کوئی کلا کارا بندہ ایہناں دے ٹکر جے ایہناں نوں، تے اوہدی خیر ہے نہیں۔ Jahan koi kisi ko rasta nahi deta, jahan koi kisi ko rasta nahi deta, mujhe gira kar tum ਸੰਭਲ ਸਕੋ تو ਚਲੋ। ایہہ شعر آ دوستو ندا فاضلی ہوراں دا، بڑا پیارا شعر آ۔ تے ایہدے وچ شعر دے بڑی خوبصورت اوہناں گل کہی آ کہ ایہہ اک انسان دے جو وس ہوندا نا جدوں، تے اوہ فیر کہندا کہ مینوں ہن جنی کو پاور ملی آ نا، میرے خدا ہون لئی کافی آ۔ تے اوس حساب نال ای اوہدا ہنکار جیہڑا وا اوہ ڈویلپ ہو جاندا، اوہ اگ آؤندا اوہدی دہلیز تے، تے ہؤمے جیہڑی آ ایہنوں سرجدی آ فیر۔ Jahan koi kisi ko rasta nahi deta۔ اور جنی جوگا کوئی ہوندا، اوہ کہندا وی ہن میرے توں اگے بس ای آ۔ تے مجھے گرا کر تم ਸੰਭل ਸਕੋ تو ਚਲੋ۔ تے جے تسیں اگے لنگھنا کسے توں، صحیح چلنا وا، تے کئی واری فیر کسے نوں موڈھے توں پھڑ کے پچھانہہ کھچنا پیندا۔ ہن اوہ کھچن دے نال ڈگدا، جے اوہ وی سنبھل جاندا جاں تسیں سنبھل جاندے جے۔ جیہڑا شعر ہوندا نا، ایہہ اپنے آپ اخروٹ وانگوں ہوندا۔ ایہنوں جدوں اسیں توڑدے آں تے فیر ایہدے اندروں رمز دی گری نکلدی آ۔ بڑا پیارا، بڑا خوبصورت شعر ندا فاضلی ہوراں دا۔ تے میرے سویر دے خوبصورت لمحے آ، ایہناں ਦੇ وچ ایہو ای کویتا ورگی خوبصورت جیہڑی آ خوشبو آ، ایہنوں گھولدے آں۔ دوستو، ربندر ناتھ ٹیگور بنگالی ادب دے، بنگالی ساہت دے بہت وڈے ساہتکار۔ اوہ کہندے آ وی کسے وی بچے نوں اپنے گیان دی سیما 'ਚ نہ بنھو، کیونکہ اوہ کسے ہور سمیں 'ਚ پیدا ہویا اور تہاڈا سماں کجھ ہور سی۔ تے کئی واری اسیں ایہہ سوچ لیندے آں کہ بچے نوں شاید کجھ پتا نہیں تے سانوں زیادہ پتا وا، کیونکہ ایہہ تے بچہ وا۔ پر ربندر ناتھ ٹیگور ہوراں دی بڑی خوبصورت گل آ کہ ساਡਾ وقت جیہڑا سی، اوہ ਸਾਨੂੰ جو دے کے گیا وا، اودوں کتے دونا شاید اس نویں وقت نے بچے دی جھولی چ پا دتا ہووے۔ اس ਕਰਕੇ اسیں اپنی سنگلی جیہڑی آ اوہ ਦੂਜੇ ਦੇ پیراں 'ਚ ਨਹੀਂ ਪਾ ਸਕਦੇ ਵੀ ਸਾਨੂੰ ਜ਼ਿਆਦਾ ਪਤਾ ਤੇ ਜਿਹੜੇ ਨਵੇਂ ਬੱਚੇ ਆ ਸ਼ਾਇਦ ਇਹਨਾਂ ਨੂੰ ਪਤਾ ਨਹੀਂ। ਉਹਨਾਂ ਨੂੰ ਆਪਣੇ ਸਮੇਂ ਨਾਲ ਪਤਾ, ਉਹਨਾਂ ਦੇ ਬੱਚਿਆਂ ਨੂੰ ਅਗਾਂਹ ਆਪਣੇ ਸਮੇਂ ਨਾਲ ਪਤਾ ਹੋਊ, ਕਿਉਂਕਿ ਸਮਾਂ ਬਦਲਦਾ, ਇੱਕ ਸਾਰ ਰਹਿੰਦਾ ਨਹੀਂ ਤੇ ਬਹੁਤ ਕੁਝ ਬਦਲ ਜਾਂਦਾ। आसां है जहाँ मुझे ढूंढना नज़ीर, आसां है जहाँ मुझे ढूंढना नज़ीर, मेरे घर के आस पास ऊंची इमारतें हैं। ਸ਼ਾਇਰ ਦੇ ਕਹਿਣ ਦਾ ਅੰਦਾਜ਼ ਆ, ਕਲਮ ਦੀ ਖੂਬਸੂਰਤੀ ਆ, ਅੰਦਾਜ਼ੇ ਬਿਆਨ ਆ। ਕਿੰਨੇ ਪਿਆਰੇ ਲਫ਼ਜ਼ਾਂ 'ਚ ਗੱਲ ਕੀਤੀ। मुझे यहाँ ढूंढना आसां है नज़ीर, मेरे घर के आस पास ऊंची इमारतें हैं। ਇਹਨਾਂ ਸ਼ਬਦਾਂ 'ਚ ਇੱਕ ਦਰਦ ਵੀ ਆ, ਕਿਉਂਕਿ ਜਦੋਂ ਘਰ ਕੱਚੇ ਸੀ ਉਦੋਂ ਸਾਡੇ ਰਿਸ਼ਤੇ, ਸਾਡੇ ਜਜ਼ਬਾਤ ਬੜੇ ਪੱਕੇ ਸੀ। ਤੇ ਹੁਣ ਜਿੱਥੇ ਬਿਲਡਿੰਗਾਂ ਉੱਚੀਆਂ ਹੁੰਦੀਆਂ ਜਾਂਦੀਆਂ, ਬੜੀਆਂ ਬੜੀਆਂ ਮਲਟੀ ਸਟੋਰੀ ਹੁੰਦੀਆਂ ਜਾਂਦੀਆਂ, ਉੱਥੇ ਰਿਸ਼ਤਿਆਂ ਦਾ ਨਿਘਾਰ ਲੈ ਡੁੱਬਾ ਹਰ ਚੀਜ਼ ਨੂੰ। ਇੱਕ ਕਾਹਲੀ ਆ, ਇੱਕ ਦੌੜ ਆ, ਇੱਕ ਦੂਜੇ ਨੂੰ ਪਛਾੜ ਜਾਣ ਦੀ ਸਾਨੂੰ ਜਿਹੜੀ ਆ ਓੜ ਲੱਗੀ ਆ, ਜਦੋਂ ਕਿ ਸਾਡੇ ਕੋਲ ਇੱਕ ਪਲ ਦਾ ਵੀ ਸਕੂਨ ਨਹੀਂ। ਅਸੀਂ ਦੌੜੀ ਜਾਂਦੇ ਆਂ, ਪਹੁੰਚਣਾ ਕਿੱਥੇ ਆ, ਇਸ ਚੀਜ਼ ਦਾ ਸਾਨੂੰ ਕੋਈ ਪਤਾ ਨਹੀਂ। ਔਰ ਹਰ ਕੋਈ ਕਹਿੰਦਾ ਕਿ ਮੈਂ ਇਹ ਤੋਂ ਅੱਗੇ ਨਿਕਲ ਜਾਂ, ਮੈਂ ਇਹ ਤੋਂ ਅੱਗੇ ਨਿਕਲ ਜਾਂ, ਤੇ ਬੜਾ ਕੁਝ ਉੱਚਾ ਉਸਾਰਿਆ ਜਾ ਰਿਹਾ। ਗੁਰੂ ਸਾਹਿਬ ਕਹਿੰਦੇ, "ਬੜੇ ਬੜੇ ਜੋ ਦੀਖੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ।" ਵੱਡਾ ਪੈਸੇ ਨਾਲ ਕੋਈ ਨਹੀਂ ਹੋ ਸਕਦਾ, ਤੇ ਅਸੀਂ ਪੈਸੇ ਨਾਲ ਵੱਡਾ ਹੋਣ ਦੀਆਂ ਜਿਹੜੀਆਂ ਪੌੜੀਆਂ ਵਾ, ਫੌੜੀਆਂ ਵਾ, ਵਿਸਾਖੀਆਂ ਉਹਦੀਆਂ ਕੱਛਾਂ 'ਚ ਦੇ ਲਈਆਂ। ਖੁਦਾ ਖੈਰ ਹੀ ਕਰੇ। ਦੋਸਤੋ, ਪਿਛਲੇ ਦਿਨ ਇੱਕ ਬੜੀ ਪਿਆਰੀ ਗੱਲ ਮੈਂ ਸੁਣੀ। ਕਹਿੰਦੇ ਕਿਤੇ ਫਕੀਰ ਰਹਿੰਦਾ ਸੀ ਕੋਈ, ਉਹਦਾ ਆਖਰੀ ਸਮਾਂ ਆਇਆ ਤੇ ਉਹਨੇ ਸੱਦਿਆ ਆਪਣੇ ਜਿਹੜੇ ਉਹਦੇ ਦੋ ਚਾਰ ਚਾਹੁਣ ਵਾਲੇ ਸੀ, ਤੇ ਉਹਨਾਂ ਨੂੰ ਕਿਹਾ ਕਿ ਮੈਂ ਆਪਦੀ ਵਸੀਅਤ ਲਿਖਣੀ। ਤੇ ਉਹ ਜਿਹੜੇ ਉਹਦੇ ਨਾਲ ਰਹੇ ਸੀ ਸਾਲਾਂ ਬੱਧੀ, ਉਹਨੂੰ ਜਾਣਦੇ ਸੀ ਫਕੀਰ ਨੂੰ ਵੀ ਫੁੱਟੀ ਕੌਡੀ ਤੇ ਇਹਦੇ ਕੋਲ ਹੈਗੀ ਨਹੀਂ, ਤੇ ਵਸੀਅਤ ਇਹਨੇ ਕਾਹਦੀ ਲਿਖ ਦੇਣੀ। ਤੇ ਉਹ ਕਹਿੰਦੇ, "ਸਾਹਿਬ, ਕੀ ਲਿਖੋਗੇ ਵਸੀਅਤ ਦੇ ਵਿੱਚ, ਕੀ ਲਿਖਾਉਣਾ ਜੇ?" ਤੇ ਉਹ ਆਪਣੇ ਇੱਕ ਚੇਲੇ ਨੂੰ ਕਹਿੰਦਾ, "ਲਿਖ, ਇਹ ਹਵਾ ਜਿਹੜੀ ਆ, ਇਹ ਲਿਖ ਮੈਂ ਸਾਰੀ ਤੁਹਾਨੂੰ ਦਿੱਤੀ। ਇਹ ਜਿਹੜੀ ਪੰਛੀਆਂ ਦੇ ਗੀਤ ਆ, ਇਹ ਮੈਂ ਸਾਰਾ ਤੁਹਾਨੂੰ ਦਿੱਤਾ। ਜਿੰਨਾ ਪਿਆਰ ਆ ਮੇਰੇ ਕੋਲ, ਮੇਰੇ ਦਿਲ ਦੇ ਵਿੱਚ, ਮੇਰੇ ਦਿਲ ਦੀ ਜਿਹੜੀ ਪਾਕੀਜ਼ਗੀ ਆ, ਇਹ ਸਾਰੀ ਮੈਂ ਤੁਹਾਨੂੰ ਦਿੱਤੀ। ਜਿਹੜੀ ਹਵਾ ਵਾ ਰੁਮਕਦੀ ਆ, ਇਹ ਮੈਂ ਤੁਹਾਨੂੰ ਦਿੱਤੀ। ਮੈਂ ਤੁਹਾਨੂੰ ਬੱਦਲ ਵੀ ਦਿੱਤੇ, ਮੈਂ ਤੁਹਾਨੂੰ ਬਾਰਿਸ਼ ਵੀ ਦਿੱਤੀ, ਮੈਂ ਤੁਹਾਨੂੰ ਸੰਗੀਤ ਵੀ ਦਿੱਤਾ, ਮੈਂ ਤੁਹਾਨੂੰ ਗੀਤ ਵੀ ਦਿੱਤਾ, ਮੈਂ ਆਪਦੀ ਕਵਿਤਾ ਵੀ ਦਿੰਨਾ, ਮੈਂ ਆਪਦੀਆਂ ਦੁਆਵਾਂ ਵੀ ਦਿੰਨਾ, ਮੈਂ ਆਪਦੀ ਰੂਹ ਵੀ ਦਿੰਨਾ ਤੁਹਾਨੂੰ, ਇਹ ਜੂਹ ਵੀ ਦਿੰਨਾ। ਕਿਆ ਖੂਬਸੂਰਤ ਵਸੀਅਤ ਸੀ। ਇਹ ਤੇ ਕਵਿਤਾ ਵਾ, ਕਵਿਤਾ ਤਲੀ ਤੇ ਧਰਤੀ ਨਾ। ਇਸ ਕਵਿਤਾ ਤਲੀ ਤੇ ਧਰਤੀ ਤੇ ਕਵਿਤਾ ਤੋਂ ਵੱਡਾ, ਸ਼ਬਦ ਤੋਂ ਵੱਡਾ ਤੇ ਕੋਈ ਵੀ ਨਹੀਂ। ਤੇ ਉਹ ਫਕੀਰ ਆਪਣੀ ਵਸੀਅਤ ਲਿਖਾਉਂਦਾ ਗਿਆ ਕਿ ਮੈਂ ਇਹ ਕਾਇਨਾਤ ਤੁਹਾਡੀ ਝੋਲੀ 'ਚ ਪਾਉਣਾ, ਇਹਨੂੰ ਸੰਭਾਲ ਕੇ ਰੱਖਿਓ, ਇਹ ਤੁਹਾਡੀ ਜਾਇਦਾਦ ਆ। ਦੋਸਤੋ, ਹਰ ਵਾਰੀ ਮੈਂ ਗੱਲ ਕਰਦਾ ਹੁੰਦਾ ਕਿ ਸਾਡਾ ਆਲਾ ਦੁਆਲਾ ਇਹ ਸਾਡਾ ਆਪਦਾ ਵਾ, ਇਹ ਸਾਨੂੰ ਪੀਰਾਂ, ਫਕੀਰਾਂ, ਪੈਗੰਬਰਾਂ ਨੇ ਝੋਲੀ 'ਚ ਪਾ ਕੇ ਦਿੱਤੀ ਦਾਤ ਆ। ਇਹਨੂੰ ਹਮੇਸ਼ਾ ਹੀ ਸੰਭਾਲ ਕੇ ਰੱਖੋ, ਵਧੀਆ ਰੱਖੋ, ਤਾਂ ਕਿ ਕਿਤੇ ਬਹਿ ਕੇ ਸਕੂਨ ਨਾਲ ਤੁਸੀਂ ਗੱਲ ਕਰਦੇ ਹੋ ਤੇ ਤੁਹਾਡੇ ਪਿੱਛੇ ਕੁੱਤਿਆਂ ਦੀ ਭੌਂਕਣ ਦੀ ਆਵਾਜ਼ ਨਾ ਆਵੇ, ਉੱਥੇ ਤੁਹਾਡੇ ਬਹਿਣ ਦਾ ਦੋ ਘੜੀ ਦਾ ਸਕੂਨ ਵੀ ਜਾਂਦਾ ਰਵੇ। ਇਹ ਮੈਂ ਬੜੇ ਦੁਖੀ ਹਿਰਦੇ ਨਾਲ ਗੱਲ ਕਰ ਰਿਹਾ, ਕਿਉਂਕਿ ਅਸੀਂ ਇਨਵਾਇਰਮੈਂਟ ਨੂੰ ਵਿਗਾੜ ਲਿਆ। ਸਾਨੂੰ ਰੁੱਖ ਲਾਉਣ ਦੀ ਲੋੜ ਸੀ, ਸਾਨੂੰ ਆਪਣੀਆਂ ਨਹਿਰਾਂ ਸੰਭਾਲਣ ਦੀ ਲੋੜ ਸੀ, ਸਾਨੂੰ ਪਾਣੀ ਸੰਭਾਲਣ ਦੀ ਲੋੜ ਆ, ਹਰ ਚੀਜ਼ ਨੂੰ ਸੰਭਾਲਣ ਦੀ, ਹਾਸਿਆਂ ਨੂੰ, ਜਜ਼ਬਾਤਾਂ ਦੀ, ਰਿਸ਼ਤਿਆਂ ਨੂੰ, ਖਿਆਲਾਂ ਨੂੰ ਸੰਭਾਲਣ ਦੀ ਲੋੜ ਆ। ਆਓ ਜਿੰਨਾ ਕੁ ਸੰਭਾਲ ਸਕਦੇ ਹਾਂ ਸੰਭਾਲੀਏ ਫਕੀਰ ਦੀ ਵਸੀਅਤ ਵਾਂਗੂੰ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।